ਸਰਪੰਚ ਸਾਹਿਬ, ਜੋ ਤੁਸੀਂ ਅੱਜ ਪ੍ਰੋਗਰਾਮ ਕੀਤਾ ਹੈ, ਉਹ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਇਆ ਸੀ ਜੋ ਪ੍ਰੋਗਰਾਮ ਕੀਤਾ ਅੱਜ ਤੀਆਂ ਦੇ ਤਿਉਹਾਰ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪਾਲ ਸਿੰਘ, ਪਿੰਡ ਬਲਰਾਮਪੁਰ, ਜ਼ਿਲ੍ਹਾ ਰੂਪਨਗਰ। ਅਸੀਂ ਬਹੁਤ ਚਿਰ ਤੋਂ, ਜਦ ਤੋਂ ਸਾਡੀ ਪੰਚਾਇਤ ਬਣੀ, ਅਸੀਂ ਇਹ ਸੋਚ ਰਹੇ ਸੀ ਕਿ ਕੋਈ ਨਾ ਕੋਈ ਅਸੀਂ ਕੋਈ ਰੰਗਾ ਰੰਗ ਕੋਈ ਪ੍ਰੋਗਰਾਮ ਜਾਂ ਕੋਈ ਖੇਡ ਮੈਦਾਨ 'ਚ ਬੱਚਿਆਂ ਨੂੰ ਲੈ ਕੇ ਆਈਏ। ਤਾਂ ਇੱਕ ਦਿਨ ਮੇਰੇ ਕੋਲੇ ਪਿੰਡ ਦੀਆਂ ਬੱਚੀਆਂ ਆਈਆਂ ਕਿ ਸਰਪੰਚ ਸਾਹਿਬ, ਅਸੀਂ ਪਿੰਡ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ, ਮਨਾਉਣੀਆਂ ਚਾਹੁੰਦੇ ਹਾਂ ਤੀਆਂ। ਮੇਰੇ ਮਨ ਨੂੰ ਵੀ ਲੱਗਿਆ ਸੀ, ਬਹੁਤ ਚਿਰ ਤੋਂ ਇਹ ਗੱਲ ਉਡੀਕ ਰਹੇ ਸੀ ਕਿ ਕੋਈ ਸਮਾਂ ਆਵੇ। ਤਾਂ ਮੈਂ ਆਪਣੀ ਪਿੰਡ ਦੀ ਪੰਚਾਇਤ ਨਾਲ ਮਿਲ ਕੇ ਬਹਿ ਕੇ ਫੈਸਲਾ ਕੀਤਾ ਸੀ ਤੇ ਲਿਆ ਫੈਸਲਾ ਕਿ ਭਾਈ ਇਹ ਜ਼ਰੂਰ ਹੋਣਾ ਚਾਹੀਦਾ। ਸੋ ਅਸੀਂ ਪੰਚਾਇਤ ਦੇ ਸਿਰ 'ਤੇ, ਪਿੰਡ ਦੇ ਉਹਦੇ ਨਾਲ, ਇਕੱਤਰਤਾ ਦੇ ਨਾਲ ਅਸੀਂ ਇਹ ਪ੍ਰੋਗਰਾਮ ਨੂੰ ਉਲੀਕਿਆ। ਸੋ ਬੱਚਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ, ਬਹੁਤ ਹੀ ਮਨ ਨੂੰ ਭਾਇਆ, ਸਾਰੇ ਨਗਰ ਨੇ ਬੜਾ ਸ਼ਲਾਘਾ ਕੀਤੀ। ਤੋ ਇਸ ਨੂੰ ਦੇਖਦਿਆਂ ਹੋਇਆਂ ਅਸੀਂ ਹੁਣ ਅੱਗੇ ਤੋਂ ਚਾਹੁੰਦੇ ਹਾਂ ਕੋਈ ਸਾਨੂੰ ਅਗਾਂਹ ਤੋਂ ਕੋਈ ਅਸੀਂ ਕੋਈ ਨਗਰ, ਕੋਈ ਸਾਡਾ NRI ਵੀਰ, ਕੋਈ ਹੋਰ ਸਾਡੇ ਸਹਿਯੋਗ ਕਰੇ। ਜੇ ਉਹ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਉਹਨੂੰ ਦੇਖਦਿਆਂ ਹੋਇਆਂ ਕਿਉਂ ਨਾ ਅਸੀਂ ਆਪਣੇ ਬੱਚਿਆਂ ਨੂੰ ਗਰਾਊਂਡ ਵੱਲ ਲੈ ਕੇ ਆਈਏ, ਸਹਿਯੋਗ ਨਾਲ ਕੋਈ ਖੇਡਾਂ ਕਰਾਈਏ। ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ ਮੇਰੇ ਵੱਲੋਂ, ਜਸਪਾਲ ਸਿੰਘ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਕਿ ਭਾਈ ਆਪਾਂ ਇਕੱਠੇ ਹੋ ਕੇ ਇਸ ਆਰੰਭੇ ਹੋਏ ਨੂੰ ਅੱਗੇ ਆਰੰਭੀਏ, ਕੋਈ ਨਾ ਕੋਈ ਪ੍ਰੋਗਰਾਮ ਜ਼ਰੂਰ ਕਰਾਈਏ। ਸੋ ਬੱਚਿਆਂ ਨੂੰ ਗਰਾਊਂਡ ਵੱਲ ਲੈ ਕੇ ਆਈਏ, ਨਸ਼ਿਆਂ ਤੋਂ ਦੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।